ਵੀਰ ਮੇਰੇ ਨੂੰ ਰਾਤ ਗਿਆ ਕੋਈ ਸੱਪ ਜ਼ਹਿਰੀਲਾ ਡੱਸ ਜੋਗੀ। ਵੀਰ ਮੇਰੇ ਨੂੰ ਰਾਤ ਗਿਆ ਕੋਈ ਸੱਪ ਜ਼ਹਿਰੀਲਾ ਡੱਸ ਜੋਗੀ। ਲਾਸ਼ ਵੀਰ ਦੀ ਨਜ਼ਰ ਨਾ ਆਵੇ, ਖੋਲ੍ਹ ਕਹਾਣੀ ਦੱਸ ਜੋਗੀ। ਲਾਸ਼ ਵੀਰ ਦੀ ਨਜ਼ਰ ਨਾ ਆਵੇ, ਖੋਲ੍ਹ ਕਹਾਣੀ ਦੱਸ ਜੋਗੀ। ਰੂਪ ਬਸੰਤ ਨਾਮ ਹੈ ਸਾਡਾ, ਖੜਗ ਸੈਨ ਦੇ ਜਾਏ ਹਾਂ। ਮਾਂ ਮਤਰੇਈ ਧੋਖਾ ਕਰਕੇ ਵਿੱਚ ਬਖਤਾਂ ਦੇ ਪਾਏ ਹਾਂ। ਰੂਪ ਬਸੰਤ ਨਾਮ ਹੈ ਸਾਡਾ, ਖੜਗ ਸੈਨ ਦੇ ਜਾਏ ਹਾਂ। ਮਾਂ ਮਤਰੇਈ ਧੋਖਾ ਕਰਕੇ ਵਿੱਚ ਬਖਤਾਂ ਦੇ ਪਾਏ ਹਾਂ। ਉਹ ਲਿਖਿਆ ਲੇਖ ਨਾ ਮੇਟੇ ਕੋਈ, ਜੇ ਤੇਰੇ ਵਹਿ ਵਸ ਜੋਗੀ। ਵੀਰ ਮੇਰੇ ਨੂੰ, ਵੀਰ ਮੇਰੇ ਨੂੰ ਰਾਤ ਗਿਆ ਕੋਈ ਸੱਪ ਜ਼ਹਿਰੀਲਾ ਡੱਸ ਜੋਗੀ। ਲਾਸ਼ ਵੀਰ ਦੀ ਨਜ਼ਰ ਨਾ ਆਵੇ, ਖੋਲ੍ਹ ਕਹਾਣੀ ਦੱਸ ਜੋਗੀ। ਘੁੱਟ ਕੇ ਗਲ ਪਾ ਵਕੜੀ ਇਸ ਨੂੰ ਇਸ ਜਗ੍ਹਾ ਤੇ ਸੁੱਤੇ ਨੂੰ, ਹੋਣੀ ਡੈਣ ਜੁਦਾਈਆਂ ਪਾਈਆਂ ਲੈ ਗਈ ਤੋਰ ਕਰੂਤੇ ਨੂੰ। ਘੁੱਟ ਕੇ ਪਾ ਗਲ ਵਕੜੀ ਉਸ ਨੂੰ ਇਸ ਜਗ੍ਹਾ ਤੇ ਸੁੱਤੇ ਨੂੰ, ਹੋਣੀ ਡੈਣ ਜੁਦਾਈਆਂ ਪਾਈਆਂ ਲੈ ਗਈ ਤੋਰ ਕਰੂਤੇ ਨੂੰ। ਹੋ ਲੈ ਗਿਆ ਖੋਹ ਕੇ ਮੇਰੀ ਵਾਰ ਮੇਰੇ ਤੋਂ ਦੱਸ ਜੋਗੀ। ਹੋ ਲੈ ਗਿਆ ਛੋਟਾ ਖੋਹ ਕੇ ਮੇਰੀ ਵਾਰ ਮੇਰੇ ਤੋਂ ਦੱਸ ਜੋਗੀ। ਲਾਸ਼ ਵੀਰ ਦੀ ਨਜ਼ਰ ਨ ਆਵੇ, ਖੋਲ੍ਹ ਕਹਾਣੀ ਦੱਸ ਜੋਗੀ। ਲਾਸ਼ ਵੀਰ ਦੀ ਨਜ਼ਰ ਨ ਆਵੇ, ਖੋਲ੍ਹ ਕਹਾਣੀ ਦੱਸ ਜੋਗੀ। ਇਸ ਰਾਜ ਤੋਂ ਚੰਗਾ ਸੀ ਮੈਂ ਬਣ ਭਿਖਾਰੀ ਜੀ ਲੈਂਦਾ, ਸੰਗ ਵੀਰ ਦੇ ਦੁੱਖ ਸੁੱਖ ਸਹਿੰਦਾ, ਘੁੱਟ ਸਬਰ ਦੇ ਪੀ ਲੈਂਦਾ।
ਇਸ ਰਾਜ ਤੋਂ ਚੰਗਾ ਸੀ ਮੈਂ ਬਣ ਭਿਖਾਰੀ ਜੀ ਲੈਂਦਾ, ਸੰਗ ਵੀਰ ਦੇ ਦੁੱਖ ਸੁੱਖ ਸਹਿੰਦਾ, ਘੁੱਟ ਸਬਰ ਦੇ ਪੀ ਲੈਂਦਾ। ਕੱਫਣ ਲੈਣ ਗਿਆ ਹੀ ਮੈਂ ਤਾਂ, ਕੱਫਣ ਲੈਣ ਗਿਆ ਹੀ ਮੈਂ ਤਾਂ ਗਿਆ ਜੰਜਾਲੀ ਫਸ ਜੋਗੀ। ਲਾਸ਼ ਵੀਰ ਦੀ ਨਜ਼ਰ ਨਾ ਆਵੇ, ਖੋਲ੍ਹ ਕਹਾਣੀ ਦਸ ਜੋਗੀ। ਲਾਸ਼ ਵੀਰ ਦੀ ਨਜ਼ਰ ਨਾ ਆਵੇ, ਖੋਲ੍ਹ ਕਹਾਣੀ ਦਸ ਜੋਗੀ। ਬਿਨਾਂ ਹੁਕਮ ਤੋਂ ਪਤ ਨਹੀਂ ਹਿਲਦਾ, ਸਭ ਕੁਝ ਕਰਨੇ ਹਾਰ ਜਿਹੜਾ। ਪਾਸ ਉਸ ਦੇ ਹੁਕਮ ਦੇ ਬਾਝੋਂ ਸਕੇ ਕਿਸੇ ਨੂੰ ਮਾਰ ਕਿਹੜਾ। ਬਿਨਾਂ ਹੁਕਮ ਤੋਂ ਪਤ ਨਹੀਂ ਹਿਲਦਾ, ਸਭ ਕੁਝ ਕਰਨੇ ਹਾਰ ਜਿਹੜਾ। ਪਾਸ ਉਸ ਦੇ ਹੁਕਮ ਦੇ ਬਾਝੋਂ ਸਕੇ ਕਿਸੇ ਨੂੰ ਮਾਰ ਕਿਹੜਾ। ਆਪੇ ਮਾਰੇ ਆਪ ਜਿਵਾਵੇ, ਸਭ ਅਲਬੇਲੇ ਵਸ ਜੋਗੀ। ਆਪੇ ਮਾਰੇ ਆਪ ਜਿਵਾਵੇ, ਸਭ ਅਲਬੇਲੇ ਵਸ ਜੋਗੀ। ਲਾਸ਼ ਵੀਰ ਦੀ ਨਜ਼ਰ ਨਾ ਆਵੇ, ਖੋਲ੍ਹ ਕਹਾਣੀ ਦਸ ਜੋਗੀ। ਲਾਸ਼ ਵੀਰ ਦੀ ਨਜ਼ਰ ਨਾ ਆਵੇ, ਖੋਲ੍ਹ ਕਹਾਣੀ ਦਸ ਜੋਗੀ। ਵੀਰ ਮੇਰੇ ਨੂੰ ਰਾਤ ਗਿਆ ਕੋਈ ਸੱਪ ਜ਼ਹਿਰੀਲਾ ਡਸ ਜੋਗੀ। ਲਾਸ਼ ਵੀਰ ਦੀ ਨਜ਼ਰ ਨਾ ਆਵੇ, ਖੋਲ੍ਹ ਕਹਾਣੀ ਦਸ ਜੋਗੀ।